ਸਤਨਾਮ ਆਦੇਸ਼ ਗੁਰੂ ਕੋ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਦੇ ਵਿੱਚ। ਦੋਸਤੋ, ਅੱਜ ਤੁਹਾਨੂੰ ਇੱਕ ਮੰਤਰ ਦੇਵਾਂਗੇ, ਬੜਾ ਜ਼ਬਰਦਸਤ ਮੰਤਰ ਹੈ। ਮਾਤਾ ਮਸਾਣੀ ਦਾ, ਕੌਰੂ ਦੇਸ਼ ਦੀ ਰਾਣੀ ਦਾ ਮੰਤਰ ਹੈ। ਬੰਗਾਲ ਦੇ ਵਿੱਚ ਚੱਲਣ ਵਾਲਾ, ਅਸਾਮ ਦੇ ਵਿੱਚ ਚੱਲਣ ਵਾਲਾ, ਮੱਧ ਪ੍ਰਦੇਸ਼ ਬਾਹਰਲੇ ਸੂਬਿਆਂ ਦੇ ਵਿੱਚ ਬੜਾ ਕੰਮਕਾਰ ਕਰਨ ਵਾਲਾ ਇਹ ਮੰਤਰ ਹੈ। ਮੰਤਰ ਦੀ ਬੜੀ ਪਾਵਰ ਹੈ। ਤੁਸੀਂ ਦੋਸਤੋ, ਕੋਈ ਘਰ ਦੇ ਵਿੱਚ ਲੜਾਈ ਝਗੜਾ ਕਿਸੇ ਨਾਲ, ਉੱਥੇ ਵੀ ਇਹਦੀ ਵਰਤੋਂ ਕਰ ਸਕਦੇ ਆ। ਕੋਈ ਮਕਾਨ ਪਲਾਟ ਦਾ ਸੌਦਾ ਨਹੀਂ ਹੋ ਰਿਹਾ ਜਾਂ ਕੋਈ ਕਬਜ਼ਾ ਨਹੀਂ ਛੱਡਦਾ, ਉੱਥੇ ਵੀ ਵਰਤ ਸਕਦੇ ਹੋ। ਕੋਈ ਤੁਹਾਨੂੰ ਤੁਹਾਡੇ ਨਾਲ ਖਾਰ ਖਾਣ ਨਾਲ ਤੁਹਾਨੂੰ ਦੁਸ਼ਮਣ ਤੁਹਾਡੇ ਨਾਲ ਤੰਗ ਕਰਦਾ ਹੈ, ਪਰੇਸ਼ਾਨ ਕਰਦਾ ਵਾਰ-ਵਾਰ, ਉੱਥੇ ਵੀ ਵਰਤ ਸਕਦੇ ਹੋ। ਕੋਈ ਮੀਆਂ ਬੀਵੀ ਦੀ ਲੜਾਈ ਝਗੜਾ ਕਰਕੇ ਕੋਈ ਰੁੱਸ ਕੇ ਚਲਾ ਗਿਆ, ਕੋਈ ਦੂਰ ਹੈ, ਪ੍ਰਦੇਸ਼ਾਂ 'ਚ ਰਹਿੰਦਾ, ਗੱਲਬਾਤ ਨਹੀਂ ਕਰਦਾ, ਉੱਥੇ ਵੀ ਇਹ ਤੁਸੀਂ ਵਰਤ ਸਕਦੇ ਹੋ। ਉਹ ਤੁਹਾਡੇ ਨਾਲ ਗੱਲ ਕਰਨ ਲਈ ਮਜਬੂਰ ਹੋ ਜੂ ਔਰ ਤੁਹਾਡੇ ਨਾਲ ਜੇ ਕੋਈ ਸਮਝੌਤਾ ਨਹੀਂ ਹੁੰਦਾ, ਉਹ ਸਮਝੌਤਾ ਵੀ ਹੋ ਜਾਊਗਾ। ਜੇ ਕੋਈ ਮਕਾਨ ਪਲਾਟ ਦਾ ਰੌਲਾ ਹੈ, ਕਬਜ਼ਾ ਨਹੀਂ ਛੱਡਦਾ, ਤਾਂ ਉੱਥੇ ਮਤਲਬ ਜਿਹੋ ਜਿਹੀ ਤੁਸੀਂ ਅਰਜ਼ ਬੇਨਤੀ ਲਾ ਦਿਓਗੇ, ਤੁਹਾਡਾ ਇਹ ਕੰਮ 100% ਕਰਕੇ ਦੇਊਗਾ ਜੀ। ਬੜਾ ਜ਼ਬਰਦਸਤ ਮੰਤਰ ਹੈ। ਮੰਤਰ ਵੀ ਕੋਈ ਜ਼ਿਆਦਾ ਲੰਬਾ ਨਹੀਂ, ਛੋਟਾ ਮੰਤਰ ਹੈ, ਕੋਈ ਜ਼ਿਆਦਾ ਵੱਡਾ ਮੰਤਰ ਨਹੀਂ ਹੈਗਾ। ਪਹਿਲਾਂ ਤਾਂ ਤੁਹਾਨੂੰ ਮੰਤਰ ਦੇ ਸ਼ਬਦ ਬੋਲ ਕੀ ਨੇ ਉਹ ਦੱਸੀਏ। ਉਸ ਤੋਂ ਪਹਿਲਾਂ ਗੁਜ਼ਾਰਿਸ਼ ਹੈ, ਚੈਨਲ subscribe ਨਹੀਂ ਕਰਿਆ, subscribe ਕਰ ਲਓ, ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਨੂੰ ਮਿਲਦੀ ਰਹੇ, ਕਿਉਂਕਿ ਅਸੀਂ ਕੀਤੇ ਕਰਾਏ ਤੋਂ ਪਰੇਸ਼ਾਨ ਲੋਕਾਂ ਲਈ ਮੰਤਰ ਪਾਠ ਧੌਲੇ ਪਾਉਂਦੇ ਰਹਿੰਦੇ ਹਾਂ ਗੱਦੀ ਵਾਲੇ ਵੀਰਾਂ ਵਾਸਤੇ। ਸੋ ਚੈਨਲ ਨੂੰ subscribe ਜ਼ਰੂਰ ਕਰ ਲਓ। ਹੁਣ ਪਹਿਲਾਂ ਤਾਂ ਮੰਤਰ ਦੇ ਸ਼ਬਦ ਬੋਲ ਕੀ ਨੇ ਉਹ ਤੁਸੀਂ ਨੋਟ ਕਰੋ। ਮਾਤਾ ਮਸਾਣੀ ਦੇਸਾਂ ਕੀ ਰਾਣੀ, ਕੌਰੂ ਦੇਸ਼ ਕੀ ਪੁਤਲੀ, ਮੱਧ ਪ੍ਰਦੇਸ਼ ਕੇ ਪਾਸ, ਡਿੱਗਿਆ ਮੇਰਾ ਜਾਦੂ ਡਿੱਗਿਆ ਵਿੱਚ ਮੈਦਾਨ, ਚੱਲ ਚੱਲ ਮੇਰਾ ਜਾਦੂ ਜਿਸ ਵੱਲ ਮੇਰਾ ਧਿਆਨ, ਚਲੇ ਮੰਤਰ ਫੁਰੇ ਵਾਚਾ ਦੇਖਾਂ ਮਾਤਾ ਮਸਾਣੀ ਤੇਰੇ ਇਲਮ ਦਾ ਤਮਾਸ਼ਾ। ਦੋਸਤੋ, ਇਹ ਸੀ ਮੰਤਰ ਦੇ ਸ਼ਬਦ ਬੋਲ। ਪਹਿਲਾਂ ਇਹਨੂੰ ਸ਼ੁੱਧ ਕਰਨਾ, 41 ਦਿਨਾਂ ਦਾ ਸਿਲਾ ਦੋਸਤੋ। ਘੱਟ ਤੋਂ ਘੱਟ 11 ਮਾਲਾਂ ਇੱਕ ਦਿਨ ਦੀਆਂ ਚਾਹੀਦੀਆਂ ਨੇ ਤੁਹਾਨੂੰ, ਫਿਰ ਮੰਤਰ ਤੁਹਾਡਾ ਸ਼ੁੱਧ ਹੋ ਜਾਊਗਾ। ਹੁਣ ਇਹਦਾ ਭੋਗ ਪ੍ਰਸਾਦ ਕੀ ਲੱਗਣਾ ਦੋਸਤੋ? ਸਭ ਤੋਂ ਪਹਿਲੇ ਦਿਨ ਤੁਸੀਂ ਜੇ ਤਾਂ ਕਾਲੇ ਇਲਮ ਦੇ ਵਿੱਚ ਕਰਨਾ, ਤੁਸੀਂ ਕਲੇਜੀ, ਇੱਕ ਪਊਆ ਸ਼ਰਾਬ ਦਾ, 4 ਲੱਡੂ, 7 ਪਤਾਸੇ ਅਤੇ ਕੱਚੀ ਲੱਸੀ ਇਹ ਲਾਉਣੀ ਹੈ। ਜੇ ਤੁਸੀਂ ਨੂਰੀ 'ਚ ਕਰਨਾ, ਇਕੱਲੇ ਮਿੱਠੇ 'ਚ ਕਰਨਾ ਦੋਸਤੋ, ਤਾਂ 4 ਲੱਡੂ, ਇੱਕ ਦਲੀ ਦੀ ਕੜਾਹੀ ਬਣਾ ਲਓ, 7 ਪੂੜੇ ਬਣਾਉਣੇ ਦੋਸਤੋ।
ਇੱਕ ਕੱਚੀ ਲੱਸੀ। ਇਹ ਸਮਾਨ ਨੂਰੀ ਇਲਮ ਦੇ ਵਿੱਚ ਲੱਗਣਾ ਦੋਸਤੋ। ਉਸ ਤੋਂ ਬਾਅਦ ਤੁਸੀਂ ਜਦੋਂ ਇਹਨੂੰ ਵਰਤਣਾ ਹੈ, ਕੱਪੜੇ ਦੀਆਂ ਦੋ ਪੂਤਲੀਆਂ ਬਣਾਉਣੀਆਂ ਨੇ। ਪੂਤਲੀਆਂ ਬਣਾ ਕੇ ਦੋਸਤੋ, ਜਿਹਦੇ ਵਾਸਤੇ ਤੁਸੀਂ ਵਰਤਣਾ ਹੈ, ਜਿਹਤੋਂ ਕੋਈ ਵੀ ਕੰਮ ਲੈਣਾ ਹੈ, ਜਿਹੋ ਜਿਹੀ ਵੀ ਤੁਹਾਡੀ ਭਾਵਨਾ, ਉਹ ਬੰਦੇ ਦਾ ਚਿਹਰਾ ਦਿਮਾਗ ਦੇ ਵਿੱਚ ਲਿਆ ਕੇ ਉਸ ਦਾ ਪੂਤਲਿਆਂ ਦੇ ਉੱਪਰ ਨਾਂ ਲਿਖ ਕੇ ਮਸਾਣਾਂ ਦੇ ਵਿੱਚ ਧਰ ਦਿਓ ਦੋਸਤੋ। ਤੁਸੀਂ ਦੇਖੋਗੇ ਜੇ ਕੋਈ ਤੁਹਾਡਾ ਸਮਝੌਤਾ ਨਹੀਂ ਹੋ ਰਿਹਾ ਜਾਂ ਤੁਹਾਡਾ ਪਲਾਟ ਮਕਾਨ ਕਬਜ਼ਾ ਨਹੀਂ ਛੱਡਦਾ, ਤਾਂ ਤੁਸੀਂ ਉਹ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਡੇ ਕੋਲ ਚੱਲ ਕੇ ਆਪਦੇ ਆਪ ਮਤਲਬ ਉਹ ਤੁਹਾਡੇ ਨਾਲ ਗੱਲ ਕਰੇਗਾ ਜੋ ਤੁਸੀਂ ਕਰਨਾ ਚਾਹੁੰਦੇ ਹੋ। ਉਸ ਦਾ ਚਿਹਰਾ ਅੱਖਾਂ ਦੇ ਸਾਹਮਣੇ ਹੋਵੇ ਔਰ ਉਸ ਦਾ ਨਾਮ ਪੁਤਲੇ ਦੇ ਉੱਪਰ ਲਿਖਣਾ ਦੋਸਤੋ। ਉਸ ਤੋਂ ਬਾਅਦ ਇਹੀ ਭੋਗ ਪ੍ਰਸਾਦ ਜਿਹੜਾ ਪਹਿਲਾਂ ਤੁਸੀਂ ਸਿਲਾ ਸਾਧਨਾ ਕਰਨ ਵੇਲੇ ਸ਼ੁਰੂ ਕਰਨ ਵੇਲੇ ਰੱਖਿਆ ਸੀ, ਇਹੀ ਭੋਗ ਪ੍ਰਸਾਦ ਲੱਗਣਾ ਨਾਲ ਦੋਸਤੋ। ਰਿਜ਼ਲਟ ਬੜਾ ਜ਼ਬਰਦਸਤ ਹੈ। ਅੱਜ ਦੇ ਲਈ ਇੰਨਾ ਕੁ ਹੈ। ਸਤਨਾਮ, ਆਦੇਸ਼ ਗੁਰੂ ਕੋ ਆਦੇਸ਼ ਆਦੇਸ਼।